ਸਵਰਨ ਘੋਟਣੇ ਦੇ ਹੋਰ ਕਿਹੋ ਜਿਹੇ ਕਾਰਨਾਮੇ ਸੀ? ਕਿਸ ਤਰ੍ਹਾਂ ਮੁੰਡਿਆਂ ਨੂੰ ਖਤਮ ਕਰਿਆ ਉਹਨੇ, ਕਿਸ ਤਰ੍ਹਾਂ ਜ਼ੁਲਮ ਕੀਤਾ ਸਿੱਖ ਪਰਿਵਾਰਾਂ ਤੇ, ਹੋਰ ਕੁਝ ਘਟਨਾਵਾਂ ਜੇ?
ਜਦੋਂ ਖਾੜਕੂ ਸਿੰਘ ਕੋਈ ਸ਼ਹੀਦ ਹੋ ਜਾਂਦਾ ਸੀ ਨਾ ਜੀ, ਤੇ ਉਹਦੇ ਪਿੰਡਾਂ ਦੇ ਵਿੱਚ ਆਮ ਤੁਸੀਂ ਦੇਖਦੇ ਆ ਕਿ ਭੋਗ ਪਾਏ ਜਾਂਦੇ ਸੀ ਸ਼ਹੀਦਾਂ ਦੇ। ਤੇ ਜਦੋਂ ਭੋਗ ਉਪਰੰਤ ਕੀ ਕਰਦੇ, ਜਦੋਂ ਉਹਨੂੰ ਪਤਾ ਲੱਗਦਾ ਸੀ ਕਿ ਇਸ ਖਾੜਕੂ ਸਿੰਘ ਦਾ ਭੋਗ ਆ, ਪਾਠੀ ਸਿੰਘਾਂ ਬੈਠਿਆਂ ਨੂੰ ਠੁੱਡ ਮਾਰਨੇ ਬੂਟਾਂ ਦੇ, ਕੇਸਾਂ ਤੋਂ ਫੜ ਕੇ ਧੂਹ ਕੇ ਗ੍ਰੰਥੀ ਸਿੰਘਾਂ ਨੂੰ ਬਾਹਰ ਲੈ ਆਉਣਾ, ਡਾਂਗਾਂ ਨਾਲ ਕੁੱਟਣਾ ਔਰ ਉਹ ਬੀਬੀਆਂ ਨੂੰ, ਮਾਵਾਂ ਭੈਣਾਂ ਨੂੰ ਨਾਲ ਕੁੱਟਣਾ, ਨਾਲ ਥਾਣੇ ਚ ਲਿਜਾ ਕੇ ਉਹਦੇ ਬਜ਼ੁਰਗਾਂ ਨੂੰ, ਉਹਨਾਂ ਨੂੰ ਨੰਗਿਆਂ ਕਰਕੇ ਤਸ਼ੱਦਦ ਕਰਨਾ ਤੇ ਬਹੁਤ ਤਸੀਹੇ ਦੇ ਛੱਡਣੇ। ਤੇ ਜਦੋਂ ਇਹਨੇ ਜਿਹੜੇ ਜ਼ੁਲਮ ਕੀਤੇ ਨੇ, ਉਹ ਤਾਂ ਸੁਣਨ ਤੋਂ ਪਰੇ ਆ, ਕੰਧਾਂ ਵੀ ਕੰਬਦੀਆਂ।
ਸਵਰਨ ਘੋਟਣਾ ਜਿਸ ਨੇ ਅਵਤਾਰ ਸਿੰਘ ਕੌਂਕੇ ਨੂੰ ਖਤਮ ਕੀਤਾ ਸੀ, ਉਹਦੇ ਹੋਰ ਬਹੁਤ ਸਾਰੇ ਮਾੜੇ ਕਾਰਨਾਮੇ ਨੇ। ਉਹ ਕਾਰਨਾਮੇ 'ਚ ਤੁਸੀਂ ਦੱਸਦੇ ਹੋ ਕਿ ਪਿੰਡ ਦੇ ਵਿੱਚ ਬੜਾ ਜ਼ੁਲਮ ਕੀਤਾ ਔਰਤਾਂ ਤੇ ਬੱਚਿਆਂ ਤੇ। ਕਿਹੜਾ ਪਿੰਡ ਆ ਤੇ ਕੀ ਘਟਨਾ ਹੋਈ ਸੀ?
ਅਟਾਰੀ ਦੇ ਲਾਗੇ ਇੱਕ ਰਾਜੇਤਾਲ ਪਿੰਡ ਆ ਜੀ, ਤੇ ਉੱਥੇ ਕੋਈ ਮਾਤੜ ਪਰਿਵਾਰ ਹੈਗੇ ਸੀ ਵਿਚਾਰੇ, ਉਹਨਾਂ ਦਿਨਾਂ ਦੇ ਵਿੱਚ ਆਮ ਲੋਕ ਬਲੈਕ ਕਰ ਲੈਂਦੇ ਸੀ ਪਰਲੇ ਬੰਨੇ ਪਾਕਿਸਤਾਨ ਦੇ ਵਿੱਚੋਂ ਥੋੜ੍ਹੀ ਬਹੁਤੀ, ਉਦੋਂ ਤਾਰਾਂ ਨਹੀਂ ਸੀ ਲੱਗੀਆਂ। ਤੇ ਇਹ ਉੱਥੇ ਜਾ ਕੇ ਬਲੈਕ, ਨਾਲੇ ਤਾਂ SHO ਲੱਗਿਆ ਹੋਇਆ ਸੀ ਤੇ ਨਾਲੇ ਲੋਕਾਂ ਤੋਂ, ਇਹੋ ਜਿਹੇ ਬੰਦਿਆਂ ਤੋਂ ਨਾਲ ਹੱਥ ਰਲਾ ਲਏ ਵੀ ਚੱਲ ਤੁਸੀਂ ਵੀ ਕੁਛ ਕਮਾ ਲਓ, ਕੁਛ ਮੈਨੂੰ ਦੇ ਦਿਓ, ਯਾਨੀ ਕਿ ਬਲੈਕ ਕਰਾਉਣ ਲੱਗ ਪਿਆ ਉਹਨਾਂ ਤੋਂ। ਓਕੇ। ਉਹਨਾਂ ਨੇ ਕਿਤੇ ਥੋੜ੍ਹਾ ਬਹੁਤਾ 19-21 ਵਿੱਚੋਂ ਕਿਤੇ ਆਪਦਾ ਹਿੱਸਾ ਪੱਤੀ ਵਾਧਾ ਘਾਟਾ ਕਰ ਲਿਆ। ਜਦੋਂ ਇਹਨੂੰ ਪਤਾ ਲੱਗਿਆ, ਇਹਨੇ ਉਹ ਘਰ ਆਣ ਕੇ ਉਹ ਪਰਿਵਾਰ ਦੀਆਂ ਬੀਬੀਆਂ ਕੁੱਟੀਆਂ, ਬੰਦੇ ਕੁੱਟੇ, ਬੀਬੀਆਂ ਦੇ ਲੀੜੇ ਲੁਹਾ ਕੇ ਨੰਗੀਆਂ ਕਰਕੇ ਪਿੰਡ 'ਚ ਘੁਮਾਇਆ ਇਸ ਸਵਰਨੇ ਕੋਟਣੇ ਨੇ।
ਅੱਛਾ। ਤੇ ਕਿਹੜੇ ਸੰਨ ਦੀ ਗੱਲ ਹੋਏਗੀ?
ਇਹ ਸੰਨ ਕੋਈ 78-79 ਦੀਆਂ ਦਿਨਾਂ ਦੀ ਗੱਲ ਆ। ਅੱਛਾ ਜੀ। ਉਸ ਸਮੇਂ ਬਾਦਲ ਦੀ ਸਰਕਾਰ ਸੀ। ਤੇ ਫੇਰ ਕੀ ਹੁੰਦਾ ਹੈ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਜਦੋਂ ਪਤਾ ਇਸ ਗੱਲ ਦਾ ਲੱਗਾ, ਘਟਨਾ ਦਾ, ਤੇ ਉਹ ਜਿਹੜੀਆਂ ਬੀਬੀਆਂ, ਉਹ ਬੰਦੇ ਕੁੱਟਦੇ ਸ਼ਰਮ ਦੇ ਮਾਰੇ ਵਿਚਾਰੇ ਉਹ ਪਾਕਿਸਤਾਨ ਤਾਰੋਂ ਪਾਰ ਚਲੇ ਗਏ। ਉਦੋਂ ਤਾਰਾਂ ਤਾਂ ਹੈਗੀਆਂ ਨਹੀਂ ਸੀ, ਉਹ ਬਾਰਡਰ ਟੱਪ ਗਏ ਜੀ। ਉਹ ਜਿਹੜੇ ਪਾਕਿਸਤਾਨ ਵਾਲੇ ਰੇਂਜਰ ਸੀ, ਉਹ ਇਹਨਾਂ ਨੂੰ ਵਿਚਾਰਿਆਂ ਨੂੰ ਇੱਥੇ ਛੱਡ ਕੇ ਗਏ, ਪਿੰਡ 'ਚ ਵਸਾਇਆ, ਪਰ ਕਾਹਦਾ ਉਹਨਾਂ ਦਾ ਵਸਣਾ ਸੀ। ਫਿਰ ਸੰਤ ਬਾਬਾ ਜਰਨੈਲ ਸਿੰਘ ਜੀ ਕੋਲ ਜਦੋਂ ਇਹ ਗੱਲ ਆਈ, ਪਤਾ ਲੱਗਿਆ ਸਾਰੀ ਗੱਲ ਵੀ ਆਹ ਪਾਪ ਕੀਤਾ ਨੇ, ਤੇ ਸੰਤਾਂ ਨੇ ਆਖਿਆ, ਜਿੱਥੇ ਵੀ ਲੱਭਦਾ ਇਹਨੂੰ ਠੋਕੋ, ਇਹੋ ਜਿਹੇ ਜ਼ਾਲਮ ਨੂੰ, ਇਹ ਤਾਂ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਹੱਥ ਪਾਉਣ ਲੱਗ ਪਿਆ, ਐਡਾ ਜ਼ਾਲਮ, ਇੰਨਾ ਦਰਿੰਦਾ ਬੰਦਾ ਇਹ ਸਵਰਨਾ ਘੋਟਣਾ। ਫਿਰ ਇਹ ਬਾਦਲ ਪ੍ਰਕਾਸ਼ ਮੌਕੇ ਦਾ ਇਹਦਾ ਰਾਜ ਭਾਗ ਸੀ, ਇਹਦੀ ਸਰਕਾਰ ਸੀ, ਹੁਣ ਇਹ ਜਾਂ ਦੱਸ ਸਕਦਾ ਵੀ ਇਹਦਾ ਕੀ ਰਿਸ਼ਤੇਦਾਰ ਸੀ। ਉਦੋਂ ਵੀ ਇਹਨੂੰ ਬਚਾ ਕੇ ਲਿਜਾਣ ਵਾਲਾ, ਇਹਨੂੰ ਨੌਕਰੀ ਤੋਂ ਬਚਾਉਣ ਵਾਲਾ ਵੀ, ਇਹਨੂੰ ਅੱਜ ਤੱਕ ਅਫਸਰ ਲਾਉਣ ਵਾਲਾ ਵੀ, ਇਹਦੇ ਹੱਥੋਂ ਸਾਰੇ ਪਾਪ ਕਰਾਉਣ ਵਾਲਾ ਬਾਦਲ ਆ।
ਤੇ ਸਵਰਨ ਘੋਟਣੇ ਦੇ ਹੋਰ ਕਿਹੋ ਜਿਹੇ ਕਾਰਨਾਮੇ ਸੀ? ਕਿਸ ਤਰ੍ਹਾਂ ਮੁੰਡਿਆਂ ਨੂੰ ਖਤਮ ਕਰਿਆ ਉਹਨੇ, ਕਿਸ ਤਰ੍ਹਾਂ ਜ਼ੁਲਮ ਕੀਤਾ ਸਿੱਖ ਪਰਿਵਾਰਾਂ ਤੇ, ਹੋਰ ਕੁਝ ਘਟਨਾਵਾਂ ਜੇ?
ਜਦੋਂ ਖਾੜਕੂ ਸਿੰਘ ਕੋਈ ਸ਼ਹੀਦ ਹੋ ਜਾਂਦਾ ਸੀ ਨਾ ਜੀ, ਤੇ ਉਹਦੇ ਪਿੰਡਾਂ ਦੇ ਵਿੱਚ ਆਮ ਤੁਸੀਂ ਦੇਖਦੇ ਆ ਕਿ ਭੋਗ ਪਾਏ ਜਾਂਦੇ ਸੀ ਸ਼ਹੀਦਾਂ ਦੇ। ਤੇ ਜਦੋਂ ਭੋਗ ਉਪਰੰਤ ਕੀ ਕਰਦੇ, ਜਦੋਂ ਉਹਨੂੰ ਪਤਾ ਲੱਗਦਾ ਸੀ ਕਿ ਇਸ ਖਾੜਕੂ ਸਿੰਘ ਦਾ ਭੋਗ ਆ, ਉਹਨਾਂ ਦੇ ਘਰੇ ਜਾਣਾ। ਗੁਰੂ ਗ੍ਰੰਥ ਸਾਹਿਬ ਦੀ ਚੱਲਦੀ ਤਾਬਿਆ ਪ੍ਰਕਾਸ਼ ਪਾਠ ਚੱਲਦਾ ਹੁੰਦਾ ਸੀ ਅਖੰਡ ਪਾਠ ਸਾਹਿਬ, ਉੱਥੇ ਇਹਨੇ ਜੁੱਤੀਆਂ ਸਮੇਤ ਸ਼ਰਾਬੀ ਹਾਲਤ ਵਿੱਚ ਪਹੁੰਚ ਕੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਪਾਠੀ ਸਿੰਘਾਂ ਬੈਠਿਆਂ ਨੂੰ ਠੁੱਡ ਮਾਰਨੇ ਬੂਟਾਂ ਦੇ, ਕੇਸਾਂ ਤੋਂ ਫੜ ਕੇ ਧੂਹ ਕੇ ਗ੍ਰੰਥੀ ਸਿੰਘਾਂ ਨੂੰ ਬਾਹਰ ਲੈ ਆਉਣਾ, ਡਾਂਗਾਂ ਨਾਲ ਕੁੱਟਣਾ ਔਰ ਉਹ ਬੀਬੀਆਂ ਨੂੰ, ਮਾਵਾਂ ਭੈਣਾਂ ਨੂੰ ਨਾਲ ਕੁੱਟਣਾ, ਨਾਲ ਥਾਣੇ ਚ ਲਿਜਾ ਕੇ ਉਹਦੇ ਬਜ਼ੁਰਗਾਂ ਨੂੰ, ਉਹਨਾਂ ਨੂੰ ਨੰਗਿਆਂ ਕਰਕੇ ਤਸ਼ੱਦਦ ਕਰਨਾ ਤੇ ਬਹੁਤ ਤਸੀਹੇ ਦੇ ਛੱਡਣੇ। ਤੇ ਜਦੋਂ ਇਹਨੇ ਜਿਹੜੇ ਜ਼ੁਲਮ ਕੀਤੇ ਨੇ, ਉਹ ਤਾਂ ਸੁਣਨ ਤੋਂ ਪਰੇ ਕੰਧਾਂ ਵੀ ਕੰਬਦੀਆਂ, ਐਡਾ ਜ਼ਾਲਮ ਸੀ ਇਹ ਬੰਦਾ, ਐਡਾ ਦਰਿੰਦਾ ਸੀ, ਬੰਦੇ ਟੁਕੜੇ ਟੁਕੜੇ ਕਰ ਦਿੰਦਾ ਸੀ। ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕੌਂਕੇ ਦੀ ਲਾਸ਼ ਦੇ ਟੁਕੜੇ ਕੀਤੇ ਇਹਨੇ।
ਕਿਹੜੇ ਕਿਹੜੇ ਪਿੰਡਾਂ 'ਚ ਐਵੇਂ ਦਾ ਵਰਤਾਰਾ ਕੀਤਾ ਜਿੱਥੇ ਅਖੰਡ ਪਾਠ ਦੇ ਜਿਹੜੇ ਭੋਗ ਨੇ ਉਹ ਅਖੰਡ ਕੀਤੇ ਗਏ?
ਜਿੱਥੇ ਵੀ ਜ਼ਿਆਦਾ ਇਹ ਕਪੂਰਥਲੇ ਇਲਾਕੇ ਦੇ ਵਿੱਚ ਜਦੋਂ SSP ਰਿਹਾ, ਕਿਤੇ ਵੀ ਰਿਹਾ, ਬੇਟ ਇਲਾਕੇ ਦੇ ਵਿੱਚ ਜਿਹੜੇ ਜਿਹੜੇ ਸ਼ਹੀਦਾਂ ਦੇ ਆ, ਉਹ ਤਾਂ ਪਰਿਵਾਰ ਮਿਲ ਜਾਣਗੇ, ਉਹ ਘਰਾਂ ਦੀਆਂ ਹਿਸਟਰੀਆਂ ਮਿਲ ਜਾਣਗੀਆਂ।
ਬੇਅਦਬੀਆਂ ਇਹਨਾਂ ਕੀਤੀਆਂ?
ਬਹੁਤ ਬੇਅਦਬੀਆਂ ਕੀਤੀਆਂ ਜੀ, ਇਹ ਤਾਂ ਨਾ ਬਖਸ਼ਣਯੋਗ ਨਾ ਭੁੱਲਣਯੋਗ ਕਾਰਜ ਹੈ ਇਹ ਤੇ।
ਤੇ ਜਦੋਂ ਬੰਦੇ ਦਾ ਅੰਤ ਹੁੰਦਾ, ਕਈ ਵਾਰੀ ਮਾੜੇ ਕਰਮ ਵਾਲੇ ਬੰਦੇ ਦਾ ਅੰਤ ਮਾੜਾ ਹੁੰਦਾ ਹੈ, ਇਹਦਾ ਅੰਤ ਕਿਵੇਂ ਦਾ ਸੀਗਾ, ਮਤਲਬ ਸਵਰਨ ਘੋਟਣੇ ਦਾ?
ਇਹ ਤਾਂ ਹੁਣ ਉਹਦੀ ਰੂਹ ਨੂੰ ਪਤਾ ਹੋਊਗਾ ਨਾ ਜੋ ਉਹਦੇ ਤੇ ਬੀਤਦੀ ਰਹੀ, ਜਿੰਨੇ ਉਹਨੇ ਜ਼ੁਲਮ ਕੀਤੇ ਸੀ। ਇਹੋ ਜਿਹੇ ਬੰਦੇ ਨੂੰ ਤਾਂ ਨਰਕਾਂ ਵਿੱਚ ਵੀ ਢੋਈ ਨਹੀਂ ਦਿੰਦਾ ਅਕਾਲ ਪੁਰਖ ਵਾਹਿਗੁਰੂ, ਐਡੇ ਜ਼ਾਲਮ ਬੰਦੇ ਨੂੰ। ਇਹਨੇ ਤੇ ਮੁਗਲਾਂ ਦੇ ਜ਼ੁਲਮ ਨੂੰ ਵੀ ਮਾਤ ਪਾ ਦਿੱਤੀ ਸੀ, ਐਡਾ ਜ਼ਾਲਮ ਸੀ।
ਅਕਾਲੀਆਂ ਨੇ ਇੱਕ ਕਿਹਾ ਸੀ ਕਿ ਟਰੁੱਥ ਕਮਿਸ਼ਨ ਬਣੇਗਾ ਜਾਂ ਸਾਰੇ ਮਾਮਲੇ ਦੀ ਜਾਂਚ ਕਰਾਂਗੇ, ਜਿਨ੍ਹਾਂ ਨੇ ਪੁਲਿਸ ਵਾਲਿਆਂ ਨੇ ਮੁੰਡਿਆਂ ਨੂੰ ਖਤਮ ਕੀਤਾ ਉਹਨਾਂ ਅਫਸਰਾਂ ਤੇ ਕਾਰਵਾਈ ਕਰਾਂਗੇ। 96 ਦੇ ਵਿੱਚ ਸ਼ਾਇਦ ਇਹਨਾਂ ਨੇ ਕਿਹਾ ਸੀ, ਮੁੜ ਕੇ ਉਹ ਗੱਲ ਨੂੰ ਚੁੱਪੀ ਧਾਰ ਲਈ ਸਾਰੇ ਕਾਸੇ ਨੂੰ ਲੈ ਕੇ। ਬਲਕਿ ਕੁਝ ਤਾਂ ਕੈਪਟਨ ਦੇ ਰਾਜ 'ਚ ਵੀ ਹੋਇਆ, ਕੁਝ ਬਾਦਲ ਦੇ ਰਾਜ 'ਚ ਹੋਇਆ। ਜ਼ਾਲਮ ਪੁਲਿਸ ਵਾਲਿਆਂ ਨੂੰ ਰਾਹਤ ਦੇਤੀ, ਸਜ਼ਾਵਾਂ ਘੱਟ ਕਰਤੀਆਂ, ਰਿਹਾ ਕਰਾ ਦਿੱਤੇ ਗਏ। ਬਾਅਦ 'ਚ ਕਿਤੇ ਹਾਈ ਕੋਰਟ ਨੇ ਸਖਤ ਫੈਸਲਾ ਸੁਣਾਇਆ, ਤਾਂ ਕਰਕੇ ਉਹਨਾਂ ਨੂੰ ਦੁਬਾਰੇ ਜੇਲ੍ਹ 'ਚ ਜਾਣਾ ਪਿਆ। ਇਹ ਫਿਰ ਇਹਨਾਂ ਦਾ ਰੋਲ ਕਿਉਂ ਰਿਹਾ ਪੰਥ ਵਿਰੋਧੀ ਜਾਂ ਸਿੱਖ ਵਿਰੋਧੀ ਜਿਹੜੇ ਸਾਡੇ ਸ਼ਾਸਕ ਸੀਗੇ?
ਇਹ ਤਾਂ ਹਮੇਸ਼ਾ ਹੀ ਪੰਥ ਵਿਰੋਧੀ ਰਹੇ ਨੇ। ਇਹਨਾਂ ਦੇ ਬਜ਼ੁਰਗਾਂ ਤੋਂ ਵੇਖ ਲਓ, ਅੱਜ ਤੱਕ ਇਹ ਤਾਂ ਜ਼ੁਲਮ ਹੀ ਕਰਦੇ ਆਏ। ਇਹਨਾਂ ਨੇ 78 ਦਾ ਸਾਕਾ ਕਰਾ ਕੇ 13 ਸਿੰਘ ਸ਼ਹੀਦ ਕਰਾਏ। ਨਿਰੰਕਾਰੀ ਨੂੰ ਬਚਾਉਣ ਵਾਲਾ ਹੀ ਪ੍ਰਕਾਸ਼ ਸਿੰਘ ਬਾਦਲ ਸੀ। ਕਿੰਨੇ ਜ਼ੁਲਮ ਕੀਤੇ ਇਸ ਬੰਦੇ ਨੇ, ਇਹਨੇ ਬਹੁਤ ਜ਼ੁਲਮਾਂ ਦੇ, ਇਹਦੀ ਕਹਾਣੀ ਵੀ ਬਹੁਤ ਲੰਮੀ ਆ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀਆਂ 2015 ਦੇ ਵਿੱਚ ਬੇਅਦਬੀਆਂ ਹੁੰਦੀਆਂ, ਬਹਿਬਲ ਕਲਾਂ ਦੇ ਵਿੱਚ ਸਿੰਘ ਸ਼ਹੀਦ ਹੁੰਦੇ ਆ, ਕੌਣ ਕਰਾਉਂਦਾ ਹੈ? ਬਾਦਲ। ਲੁਧਿਆਣੇ ਦੇ ਵਿੱਚ
ਬਾਦਲ ਤਾਂ ਨਹੀਂ ਕਰਾਉਂਦਾ, ਚਲੋ ਬਾਦਲ ਸ਼ਹੀਦ ਕਰਾਉਂਦਾ, ਗੋਲੀ ਚਲਵਾਉਣ ਦਾ ਉਹ ਤਾਂ ਚਲੋ ਕੋਰਟ ਨੇ ਦੇਖਣਾ, ਪਰ ਇਹਨਾਂ ਨੇ ਬਣਦੀ ਕਾਰਵਾਈ ਤੁਰੰਤ ਨਹੀਂ ਕੀਤੀ, ਨਾ ਬੇਅਦਬੀ ਮਾਮਲੇ ਤੇ, ਨਾ ਗੋਲੀਕਾਂਡ ਵਾਲੇ ਜਿਨ੍ਹਾਂ ਨੇ ਗੋਲੀਕਾਂਡ ਕੀਤਾ ਉਹਨਾਂ ਤੇ।
ਆਰਡਰ ਕੌਣ ਦਿੰਦਾ? ਇਹਨੇ ਵਾਅਦੇ ਨਾਲ ਸਰਕਾਰ ਲਿਆਂਦੀ ਸੀ ਕਿ ਮੈਂ ਸਿੱਖਾਂ ਨੂੰ ਇਨਸਾਫ ਦਊਂਗਾ, ਇਹ ਜਿਹੜੇ ਆ ਦੋਸ਼ੀ ਨੇ ਇਹਨਾਂ ਨੂੰ ਜੇਲ੍ਹਾਂ ਪਿੱਛੇ ਸੁੱਟੂੰਗਾ। ਜਦੋਂ ਡੀਜੀਪੀ, ADGP Tiwari ਦੀ ਰਿਪੋਰਟ ਆਉਂਦੀ ਆ, ਉਹ ਵੀ ਦੱਬ ਕੇ ਰੱਖ ਲੈਂਦਾ, ਦੂਜੇ ਕਮਿਸ਼ਨ ਬਣਦੀ ਉਹ ਵੀ ਦੱਬ ਕੇ ਰੱਖ ਲੈਂਦਾ। ਇਹਨੇ ਤਾਂ ਕਦੀ ਵੀ ਰਿਪੋਰਟ ਨਹੀਂ ਖੁੱਲਣ ਦਿੱਤੀ ਕੋਈ ਵੀ। ਇਹਦਾ ਬਹੁਤ ਜਰਾਨਾ ਸੀ।